ਉਹ ਨਾ ਨਹੀਂ ਵੱਢ ਲਏ ਆ ਤੁਸੀਂ ਇਹ ਲਾ ਲਓ ਵੀ 8-9 ਸਾਲ ਦੇ ਦਰਖਤ ਦੀਗੇ ਜਿਹੜੀਆਂ ਡੇਕਾਂ ਸੀਗੀਆਂ ਜਿਹੜੀਆਂ ਖੜੀਆਂ ਸੀਗੀਆਂ ਹਾਂਜੀ ਹਾਂਜੀ ਵਧਾ ਦੇ ਹਾਂਜੀ ਹਾਂਜੀ ਤੇ ਇਹਨਾਂ ਨੇ ਅੱਜ ਬਸ ਆਰਾ ਚਲਾ ਕੇ ਇਹ ਕਮੇਟੀ ਨੇ ਇਹ ਬੜਵਾਤੇ ਠੀਕ ਹੈ ਇਹ ਸਿਰਫ ਪੈਸਾ ਜੇ ਬੰਦੀ ਪਾਉਣ ਦੇ ਮਾਰੇ ਇਹ ਕੰਮ ਕਰਦੇ ਨੇ ਜੀ ਆ ਵੀ ਸਿਆਣੇ ਕਹਿੰਦੇ ਤੇ ਇੱਕ ਰੁੱਖ ਲਾਓ 100 ਸੁੱਖ ਪਾਓ 100 ਸੁੱਖ ਪਾਉਣ ਦੀ ਬਜਾਏ ਅੱਜ ਸਾਨੂੰ ਇਹ ਕਿਸੇ ਨੂੰ ਸੁੱਖ ਦਿੰਦੇ ਤੇ ਨਾ ਕਿ ਦੁੱਖ ਦਿੰਦੇ ਤੇ ਆ ਨਾ ਬਿੜੀ ਨੂੰ ਪੁੱਛਿਆ ਨਾ ਲਾਉਣ ਵਾਲਿਆਂ ਨੂੰ ਪੁੱਛਿਆ ਕਿ ਬਾਬੇ ਦੀ ਜਗਾ ਤੇ ਥੈੱਡ ਪਾਉਣਾ ਪਿੱਛੇ ਧੰਨਾ ਸਿੰਘ ਭਗਤ ਦੀ ਮੋਤੀ ਲੱਗੀ ਹੈ ਤੇ ਉਤੇ ਕਹਿੰਦੇ ਥੈੱਡ ਪਾਉਣਾ ਇਸ ਲਈ ਇਹ 85 ਸੌਦੀਆਂ ਵੇਚਤੀ ਵੀਰ ਜੀ ਕੀ ਨਾਮ ਹੈ ਆਪਣਾ ਮੇਰਾ ਨਾਮ ਸੁਖਜੀਤ ਸਿੰਘ ਹੈ ਜੀ ਕੋਈ ਹੋਰ ਬੇ ਜੀ ਕੀ ਹੈ ਮਾਮਲਾ ਕੀ ਹੈ ਜੀ ਪੂਰਾ ਹੈ ਦਰਖਤ ਲਾ ਮਾਮਲਾ ਸਰ ਇਹ ਦਰਖਤ ਲਾਏ ਸੀ ਕਿਸੇ ਨੇ 2018 ਦੇ ਵਿੱਚ ਅੱਛਾ ਜੀ ਵਿੱਚ ਡੇਕਾਂ ਸੀਗੀਆਂ ਵਿੱਚ ਜਾਮਣਾ ਸੀ ਤੇ ਕੁਝ ਟਾਲੀਆਂ ਸੀਗੀਆਂ ਠੀਕ ਹੈ ਤੇ ਇਹਨਾਂ ਨੇ ਪਹਿਲਾਂ ਪਿੱਛੇ ਲੱਗਿਆ ਸੀ 120 ਦਰਖਤ ਲਾਏ ਸੀ ਸੀ ਠੀਕ ਹੈ ਤੇ ਉਹਦੇ ਵਿੱਚੋਂ ਇਹਨਾਂ ਨੇ 100 ਦਰਖਤ ਤਾਂ ਪਹਿਲਾਂ 2021 ਦੇ ਵਿੱਚ ਜਾੜਦਾ ਠੀਕ ਹੈ ਇਹ ਬਾਹਣ ਲੱਗੇ ਚਲੋ ਇਹਨਾਂ ਨੇ ਦੋ ਕਿਲੇ ਆਪਦੇ ਵਹਿੰਦੇ ਕਰ ਲਏ ਜ਼ਮੀਨ ਇਹ ਠੇਕੇ ਤੇ ਦੇਣ ਲੱਗੇ ਨੰਬਰਦਾਰ ਸਾਹਿਬ ਕੀ ਕਹੋਗੇ ਜਿਵੇਂ ਕਿ ਦਰਖਤ ਸੀ ਪਿੱਛੇ ਵੱਡੇ ਵੱਡੇ ਦਰਖਤ ਸੀਗੇ ਜਿਹੜੇ ਅੱਜ ਕੱਲ ਦਰਖਤ ਮਤਲਬ ਆ ਸਾਹਮਣ ਦੀ ਲੋੜਾ ਹੁਣ ਜੀ ਕਿਉਂਕਿ ਹੁਣ ਜਿਹੜਾ ਸਮਾਂ ਆ ਦਰਖਤ ਬਹੁਤ ਘੱਟ ਲੱਗ ਰਹੇ ਹਨ ਹਾਂਜੀ ਕੀ ਕਹੋਗੇ ਇਹਦੇ ਵਿੱਚ ਸਰ ਜੀ ਮੀਡੀਅਮ ਰਾਹੀਂ ਤੋਂ ਦੱਸਦੇ ਆ ਵੀ ਸਿਆਣੇ ਕਹਿੰਦੇ ਤੇ ਇੱਕ ਰੁਖ ਲਾਓ 100 ਸੁਖ ਪਾਓ 100 ਸੁਖ ਪਾਉਣ ਦੀ ਬਜਾਏ ਅੱਜ ਸਾਨੂੰ ਇਹ ਕਿਸੇ ਨੂੰ ਸੁੱਖ ਦਿੰਦੇ ਤੇ ਨਾ ਕਿ ਦੁੱਖ ਦਿੰਦੇ ਤੇ ਛੋਟੇ ਛੋਟੇ ਬੱਚਿਆਂ ਨੇ ਇਹ 2017 ਦੇ ਵਿੱਚ ਅਸੀਂ ਬੱਚਿਆਂ ਨੂੰ ਇਕੱਠੇ ਕਰਿਆ ਤਾਂ ਉਹਨਾਂ ਦੇ ਹੱਥੀ ਲਵਾਏ ਪਾਲਣ ਪੋਸ਼ਣ ਕੀਤਾ ਅੱਜ ਇਹ ਵੱਢ ਤੇ ਜਦੋਂ ਮਾੜਾ ਸਮਾਂ ਤੀ ਸਾਡੇ ਤੇ ਮੰਨ ਲਓ ਵੀ ਲੋਕਡਾਊਨ ਆਇਆ ਜਾਂ ਮੰਨ ਲਓ ਕਰੋਨਾ ਦਾ ਸਮਾਂ ਆਇਆ ਉਦੋਂ ਅਸੀਂ ਦਰੱਖਤਾਂ ਤੇ ਇਹਨਾਂ ਦਰੱਖਤਾਂ ਦੀ ਬਚਾਈ ਹੋਸੀ ਬੱਚੇ ਰਹੇ ਸੀ ਸਾਨੂੰ ਆਕਸੀਜਨ ਦੀ ਲੋੜ ਸੀ ਅੱਗੇ ਵੱਢ ਤੇ ਜਦੋਂ ਕਿ ਇਹ ਜਿਹੜਾ ਰਕਵ ਹੈ ਸਾਰਾ ਪੰਚਾਇਤ ਦਾ ਅਧਿਕਾਰ ਖੇਤਰ ਹੈ 563 ਨੰਬਰ ਰਿਜ਼ਰਵ 564 ਨੰਬਰ ਰਿਜ਼ਰਵ 565 ਨੰਬਰ ਰਿਜ਼ਰਵ ਅੱਜ ਵੀ ਜਮ੍ਹਾਂ ਬੰਦੀ ਕਢਾ ਕੇ ਦੇਖ ਲੋ ਪੰਚਾਇਤ ਦੇ ਨੌਂ ਠੀਕ ਹੈ ਤੁਹਾਨੂੰ ਕੀ ਲੱਗਦਾ ਦੋਸੀ ਕੌਣ ਹੈ ਚਸਲ ਦੋਸੀ ਤਾਂ ਜਿਹੜਾ ਦਰਖਤ ਪੜਦਾ ਉਹ ਹੈ ਠੀਕ ਹੈ ਵਧਾਉਣ ਦਾ ਤਾਂ ਇਹਨਾਂ ਦਾ ਰਾਈਟ ਹੀ ਨਹੀਂ ਕੋਈ ਕੀ ਦੀ ਪਰਮਿਸ਼ਨ ਹੈ ਜਿੰਮੀ ਤੁਸੀਂ ਦੱਸ ਰਹੇ ਹੋ ਵੀ ਇਹ ਪੰਚਾਇਤ ਦਾ ਏਰੀਆ ਹੈਗਾ ਤਾਂ ਕੀ ਲੱਗਦਾ ਵੀ ਇਹ ਵਿੱਚ ਪੰਚਾਇਤ ਦੀ ਇਨਵੋਲਵਮੈਂਟ ਹੈਗੀ ਆ ਪੰਚਾਇਤ ਨੂੰ ਇਹਨਾਂ ਨੇ ਦੱਸਿਆ ਨਾ ਦੱਸਿਆ ਉਹ ਗੱਲ ਵੱਖਰੀ ਹੈ ਜੀ ਪਰ ਦਰਖਤ ਵਧਾਉਣ ਦਾ ਤਾਂ ਕਿਸੇ ਨੂੰ ਕੋਈ ਅਧਿਕਾਰ ਹੀ ਨਹੀਂ ਜੀ ਰੈਸਟ ਬਾਇਪਾ ਵਿਭਾਗ ਕਾਦੇ ਵਾਸਤੇ ਆ ਉਹਨਾਂ ਤੋਂ ਪਰਮਿਸ਼ਨ ਲੈਂਦੇ ਵੀ ਸਰ ਸਾਨੂੰ ਆਹ ਤਕਲੀਫ ਹੈ ਅਸੀਂ ਇਹ ਵਧਣੇ ਨੇ ਲਾਉਣ ਦੀ ਬਜਾਏ ਵੜਤੇ ਪਾਲੇ ਹੋਏ ਬਟਕਾਰ ਨਿੱਕੀ ਲੱਗਦੇ ਕਿਉਂ ਵੱਡੇ ਨਹੀਂ ਇਹ ਤਾਂ ਜੀ ਦੱਸਣਗੇ ਆਪੀ ਉਹ ਕਾਹ ਤੋਂ ਵੱਟਦੇ ਇਹ ਪਾਲੇ ਹੋਏ ਨੇ ਜੀ ਸਾਨੂੰ ਸੁਖਤੀ ਇਹਨਾਂ ਦਾ ਤਾਂ ਅਸੀਂ ਤਾਂ ਚੌਂਤਰਾ ਬਣਾਉਂਦੀ ਬਣਾਉਣ ਦੀ ਸਕੀਮ ਕਰਦੇ ਆਂ ਬੂਰੇ ਚੌਂਤਰਾ ਬਣਾਵਾਂਗੇ ਜਿਵਾਕ ਬੈਠਣਗੇ ਕੋ ਬੁੜਾ ਠੇਰਾ ਬੈਠੂ ਉੱਥੇ ਗੱਪਾਂ ਮਾਰਾਂਗੇ ਰੰਡਾ ਤਾਂ ਉਹਨੇ ਟਾਈਮ ਪਾਸ ਹੁੰਦਾ ਦੀਗਾ ਵੱਡੀਆਂ ਦੇਖਾਂ ਦੀ ਇਹ ਵੀ ਵੱਡਤੀਆਂ ਜੀ ਠੀਕ ਹੈ ਕੀ ਮੰਗ ਕਰਦੇ ਹੋ ਜੇ ਕਾਨੂੰਨੀ ਮੁਤਾਬਕ ਕਾਰਵਾਈ ਹੋਣੀ ਚਾਹੀਦੀ ਹੈ ਜੀ ਠੀਕ ਹੈ ਠੀਕ ਹੈ ਤੇ ਇਸ ਤੋਂ ਬਾਅਦ ਚ ਇਹ ਪਾਰਕ ਦਾ ਏਰੀਆ ਥੋੜਾ ਜਿਹਾ ਇਹ ਸਾਰਾ ਇੱਥੇ ਹਾਂ ਘੱਟੋ ਘੱਟ 20-25 ਦਰਖਤ ਸੀਗੇ ਥੋੜੇ ਥੋੜੇ ਕਰਕੇ ਇਹਨਾਂ ਨੇ ਵੱਢ ਲਏ ਠੀਕ ਆ ਆ ਤੁਸੀਂ ਇਹਨਾਂ ਲਾ ਲਓ ਵੀ 8-9 ਸਾਲ ਦੇ ਦਰਖਤ ਥੀਏ ਜਿਹੜੀਆਂ ਡੇਕਾਂ ਸੀਗੀਆਂ ਜਿਹੜੀਆਂ ਖੜੇ ਸੀਗੇ ਹਾਂਜੀ ਹਾਂਜੀ ਵੱਡੇ ਦਰਖਤ ਹਾਂਜੀ ਹਾਂਜੀ ਤੇ ਇਹਨਾਂ ਨੇ ਅੱਜ ਬਸ ਸਾਰਾ ਚਲਾ ਕੇ ਇਹ ਕਮੇਟੀ ਨੇ ਇਹ ਬੜਵਾਤੀ ਠੀਕ ਹੈ ਇਹ ਕਿਹਨਾਂ ਨੇ ਬੜਾਈ ਇਹ ਦਰਖਤ ਦੀ ਗੱਲ ਕਰੀ ਇਹ ਪੈਲਸ ਦੀ ਕਮੇਟੀ ਬਣੀ ਹੋਈ ਹੈ ਜੀ ਆਪਣੇ ਢਾਈ ਵਾਲ ਪਰਸ ਦੀ ਕਮੇਟੀ ਬਣੀ ਹੋਈ ਹੈ ਹਾਂਜੀ ਹਾਂਜੀ ਉਹਨਾਂ ਨੇ ਬੜਾਈ ਉਹਨਾਂ ਨੇ ਬੜਾਈ ਨੇ ਠੀਕ ਚੰਗੀ ਗੱਲ ਨਹੀਂ ਹੈਗੀ ਇਹ ਮਸਾਂ ਸਾਹਮੇ ਸੀਗੇ ਤੇ ਮਸਾਂ ਪਾਲੇ ਸੀਗੇ ਪਰ ਇਹ ਮਾੜੀ ਗੱਲ ਹੈ ਕੀ ਮੰਗ ਕਰਦੇ ਹੋ ਮੰਗੇ ਤਾਂ ਤੇ ਕਾਰਵਾਈ ਹੋਣੀ ਚਾਹੀਦੀ ਜੀ ਕਿ ਪਹਿਲਾਂ ਵੀ ਚਲੋ ਮੈਂ ਮੁੱਦਾ ਚੱਕਿਆ ਸੀਗਾ ਜਦੋਂ ਇਹਨਾਂ ਨੇ ਉਧਰ ਵੱਡੇ ਨੇ 100 ਰਕਤ ਵੱਡੇ ਪਰ ਉਦੋਂ ਕੋਈ ਪਹੁੰਚ ਨਹੀਂ ਹੋਈ ਪਰ ਹੁਣ ਥੋੜਾ ਜਿਹਾ ਮੀਡੀਆ ਰਹੀਂ ਕਹਿੰਦੇ ਆ ਵੀ ਇੰਨੇ ਥੋੜੀ ਕਾਰਵਾਈ ਹੋਣੀ ਚਾਹੀਦੀ ਠੀਕ ਹੈ ਹਾਂਜੀ ਹਾਂਜੀ ਅੱਗੇ ਵਾਸਤੇ ਸ਼ਰਮੀ ਦੀ ਗੱਲ ਹੈ 8 ਸਾਲਾਂ ਜੀ ਬਈ ਇੱਕ ਪਾਸੇ ਤਾਂ ਹੈ ਨਾ ਸਰਕਾਰ ਕਹਿੰਦੀ ਵੱਤ ਤੋਂ ਵੱਧ ਰੁੱਖ ਲਗਾਓ ਪਰ ਇੱਥੇ ਪੰਚਾਇਤੀ ਜਗ੍ਹਾ ਇਹ ਹੈ ਨਾ ਸਾਇਲੈਂਸ ਬਣਿਆ ਹੋਇਆ ਪਰ ਇੱਥੇ ਕਮੇਟੀ ਵੱਲੋਂ ਦਰਖਤ ਜਿਹਨਾਂ ਨੂੰ ਕਟਾਏ ਗਏ ਨੇ ਇਸ ਬਾਰੇ ਕੀ ਕਹੋਗੇ ਇਹ ਬਹੁਤ ਮਾੜੀ ਘਟਨਾ ਬਈ ਜੀ ਦਰਖਤ ਕਿਤੇ ਵੀ ਲੱਗਿਆ ਹੋਇਆਗਾ ਜੇ ਕਿਸੇ ਨੂੰ ਕਿਸੇ ਥਾਂ ਦੀ ਦਿੱਕਤ ਆ ਉਹਦਾ ਹੱਲ ਹੈਗਾਗਾ ਉਹ ਆਪਾਂ ਨੇ ਜੇ ਕੋਈ ਤਾਰਾ ਨਾਲ ਲੱਗਦਾ ਹੋਊ ਆਪਾਂ ਨੇ ਦੇਖ ਵੱਢਤੀ ਪਹਿਲਾਂ ਲਵੋ ਢਾਣੇ ਵੱਢਤੇ ਸੀਗੇ ਲੱਗਣੋਂ हट ਗਈ ਸੀ ਉਹ ਫੇਰ ਵੀ ਜਾਣਬੁੱਝ ਕੇ ਇਹ ਸਿਰਫ ਪੈਸਾ ਜੇਬਾਂ ਦੀ ਪਾਉਣ ਦੇ ਮਾਰੇ ਇਹ ਕੰਮ ਕਰਦੇ ਨੇ ਜੀ ਹਾਂਜੀ ਬਈ ਇਹ ਪੈਸ ਦੇ ਵਿੱਚੋਂ ਦਰਖਤ ਕੱਟੇ ਗਏ ਨੇ ਹਨਾ ਕੀ ਕਹੋਗੇ ਇਸ ਬਾਰੇ ਮੈਂ ਇਹਦੇ ਬਾਰੇ ਇਹੀ ਕਹਿਣਾ ਚਾਹੁੰਨਾ ਵੀ ਇਹ ਜਿਹੜੀ ਕਟਣਾ ਹੋਈ ਹੈ ਬਹੁਤ ਮਾੜੀ ਹੋਈ ਹੈ ਇਹ ਅਸੀਂ ਨੇ ਲਗਭਗ ਦਰਖਤ ਕਾਫੀ ਲਾਏ ਸੀ ਇਥੇ ਏਰੀਆ ਚ ਤੁਸੀਂ ਪਿੱਛੇ ਦੇਖ ਰਹੇ ਹੋ ਬੱਚਿਆਂ ਨੇ ਛੋਟੇ ਛੋਟੇ ਬੱਚੇ ਨੇ ਇਹ ਦਰਖਤ ਲਾਏ ਸੀ ਇਹ ਕਮੇਟੀ ਨੇ ਪਹਿਲਾਂ ਉਹ ਜਿੱਧਰ ਹੁਣ ਮੱਕੀ ਬੀਜਦੀ ਹੈ ਪਹਿਲਾਂ ਤਾਂ ਉਹਦੇ ਵਿੱਚੋਂ ਦਰਖਤ ਪੱਟੇ ਅਸੀਂ ਉਦੋਂ ਵੀ ਕਾਰਵਾਈ ਕਰੀ ਚਲੋ ਅਸੀਂ ਦੋ ਜਣੇ ਰਹਿ ਗਏ ਕਮੇਟੀ ਭਾਰੀ ਹੋ ਗਈ ਉਦੋਂ ਵਿੱਚ ਰੁਲ ਗਿਆ ਰੌਲਾ ਹੁਣ ਫੇਰ ਇਹਨਾਂ ਨੇ ਇਹ ਦੋ ਡੇਕਾਂ ਸੀ ਇਹ ਤੁਸੀਂ ਦੇਖ ਰਹੇ ਹੋ ਸਾਹਮਣੇ ਇਹ ਪਲ ਚੁੱਕੀਆਂ ਦੀਆਂ ਘਟੋ ਘਟ 35 35 ਫੁੱਟ ਦੀਆਂ ਹੋ ਚੁੱਕੀਆਂ ਸੀ ਇਹਨਾਂ ਨੇ ਨਾ ਤਾਂ ਕਮੇਟੀ ਨੇ ਕਿਸੇ ਨੂੰ ਪੁੱਛਿਆ ਨਾ ਬਿੜੀ ਨੂੰ ਪੁੱਛਿਆ ਨਾ ਲਾਉਣ ਵਾਲਿਆਂ ਨੂੰ ਪੁੱਛਿਆ ਕਿ ਬਾਬੇ ਦੀ ਜਗ੍ਹਾ ਤੇ ਸੈੱਡ ਪਾਉਣਾ ਪਿੱਛੇ ਧੰਨਾ ਸਿੰਘ ਭਗਤ ਦੀ ਮੂਰਤੀ ਲੱਗੀ ਹੈ ਤੇ ਉੱਤੇ ਕਹਿੰਦੇ ਸੈੱਡ ਪਾਉਣਾ ਹੈ ਇਸ ਲਈ ਇਹ 8500 ਦੀਆਂ ਵੇਚਦੀਆਂ ਤੇ ਜੇ ਇਹਨਾਂ ਨੂੰ ਪੁੱਛਿਆ ਤੇ ਉਦੋਂ ਬਾਅਦ ਇਹਨਾਂ ਨੇ ਕੰਮ ਰੋਕਤਾ ਤੇ ਅੱਜ ਕਮੇਟੀ ਦੇ ਵਿੱਚ ਹੋਇਆ ਸੀ ਕੋਈ ਫੈਸਲੇ ਦਾ ਹੱਲ ਹੋਇਆ ਨਹੀਂ ਕਮੇਟੀ ਕਹਿੰਦੇ ਵੀ ਇਹ ਸਾਂਝਾ ਥਾਂਵਾਂ ਸੀ ਇੱਥੇ ਦਰਖਤ ਨਹੀਂ ਲਾਉਣ ਦੇਣੇ ਤੇ ਅੱਗੇ ਤੋਂ ਨਹੀਂ ਕਹਿੰਦੇ ਵੜਦੇ ਪਰ ਇਹ ਵੀ ਪੰਜ ਛੇ ਹੇਲੇ ਹੋ ਗਏ ਆਈ ਵਾਰ ਕਮੇਟੀ ਲਵੇ ਜਦੋਂ ਕੋਈ ਗੱਲ ਹੁੰਦੀ ਐ ਇਦਾਂ ਰੌਲਾ ਆਉਂਦਾ ਜੇ ਅਸੀਂ ਟੋਕਦੇ ਆਂ ਤਾਂ ਬਸ ਇਹੀ ਸੁਣਨ ਨੂੰ ਮਿਲਦਾ ਅੱਗੇ ਤੋਂ ਨਹੀਂ ਕਰਦੇ ਤੁਸੀਂ ਆਉਂਦੇ ਨਹੀਂ ਯਾਰ ਸਾਨੂੰ ਪੁੱਛਿਆ ਹੀ ਨਹੀਂ ਗਿਆ ਮੇਨ ਗੱਲ ਤਾਂ ਇਹ ਐ ਵੱਡੇ ਵੀਰ ਸਾਨੂੰ ਕਦੇ ਵੀ ਕਿਸੇ ਵੀ ਫੈਸਲੇ ਬਾਰੇ ਕਮੇਟੀ ਨੇ ਪੁੱਛਿਆ ਹੀ ਨਹੀਂ ਤੇ ਪੁੱਛਿਆ ਨਹੀਂ ਤੇ ਵਿੱਚ ਕੁਝ ਕਮੇਟੀ ਮੈਂਬਰਾਂ ਦੇ ਬਈ ਸਵਾਲ ਵੀ ਜਵਾਬ ਵੀ ਬਹੁਤ ਮਤਲਬ ਨਿੰਦਣਯੋਗ ਨੇ ਜਦੋਂ ਕਿਹਾ ਗਿਆ ਵੀ ਇਹ ਡੇਕਾਂ ਵੱਡੀਆਂ ਤਾਂ ਉਹਨਾਂ ਦੇ ਜਵਾਬ ਆਉਂਦੇ ਨੇ ਵੀ ਯਾਰ ਜੇ ਦੋ ਵੱਡੀਆਂ ਨੇ ਅਸੀਂ ਚਾਰ ਲਾ ਦਾਂਗੇ ਇਹ ਤਾਂ ਉਹ ਗੱਲ ਹੋ ਗਈ ਜੇ ਆਪਾਂ ਕਿਸੇ ਦੇ ਹਨਾ ਪੁੱਤ ਨੂੰ ਮਾਰ ਕੇ ਕਹਿਦੀਏ ਵੀ ਹੋਰ ਜੰਮ ਲਓ ਇਦਾਂ ਇਹਨਾਂ ਦਾ ਕੋਈ ਮੁੱਲ ਨਹੀਂ ਭਾਈ ਯਾਰ ਇਹ 35 35 ਫੁੱਟ ਦੀਆਂ ਹੋ ਗਈਆਂ ਸੀ ਇਹ ਤਾਂ ਇਦਾਂ ਦੀ ਗੱਲ ਹੈ ਵੀ ਜਵਾਬ ਇਦਾਂ ਦੇ ਆਉਂਦੇ ਨੇ ਸੋ ਅਸੀਂ ਤਾਂ ਕਹਿਣਾ ਵੀ ਇੱਥੇ ਕੋਈ ਕਾਰਵਾਈ ਹੋਣੀ ਚਾਹੀਦੀ ਹੈ ਸਖਤ ਤਾਂ ਜੋ ਇਹ ਅੱਗੇ ਤੋਂ ਦੁਬਾਰੇ ਇਦਾਂ ਦੀ ਘਟਨਾ ਨਾ ਹੋ ਸੁਣ ਚਾਇਆ ਕਿ ਇੱਥੇ ਪਹਿਲਾਂ ਵੀ ਦਰਖਤ ਲਗਾਏ ਗਏ ਸੀ ਤੇ ਕਮੇਟੀ ਵੱਲੋਂ ਉਹ ਕੱਟੇ ਗਏ ਨੇ ਉਸ ਬਾਰੇ ਕੀ ਕਹੋਗੇ ਅਸਲ ਚ ਜੀ ਦਰਖਤ ਇੱਕ ਵਾਰ ਨਹੀਂ ਲੱਗੇ ਦਰਖਤ ਹਰ ਸਾਲ ਜਦੋਂ ਮੌਸਮ ਆਉਂਦਾ ਹੈਗਾ ਕੋਈ ਨਾ ਆਪਾਂ ਲਾਉਨੇ ਹਰੇਕ ਬੰਦਾ ਸੋਚਦਾ ਵੀ ਹੁਣ ਮੂਰੇ ਮੀਂਹ ਪੈਣਗੇ ਆਪਾਂ ਦਰਖਤ ਲਾਉਨੇ ਆ ਦਰਖਤ ਉਰੇ ਤਿੰਨ ਵਾਰ ਲੱਗੇ ਨੇ ਜਿਹੜੀਆਂ ਆਹ ਦੇਖ ਅੱਜ ਵੱਡੀਆਂ ਗਿੰਆਂ ਨੇ ਇਹ ਲੱਗਿਆ ਸੀ 2018 ਦੇ ਵਿੱਚ ਠੀਕ ਉਹ ਛੋਟੇ ਛੋਟੇ ਬੱਚੇ ਸੀਗੇ ਸਾਡੇ ਨਾਲ ਅਸੀਂ 2018 ਦੇ ਵਿੱਚ ਲਾਇਆ ਸੀ ਕਿਉਂਕਿ ਉਸ ਸਮੇਂ ਆ ਜਿਹੜਾ ਆਪਾਂ ਪਿੱਛੇ ਦੇਖ ਰਹੇ ਹਾਂਗੇ ਇਹ ਪਾਰਕ ਦੇ ਤੌਰ ਤੇ ਵਰਤੇ ਜਾਂ ਤੇ ਉਸ ਤੋਂ ਬਾਅਦ ਸਰਕਾਰੀ ਬੂਟੇ ਲੱਗੇ ਨੇ ਦੇ ਵਿੱਚ ਉਹਨਾਂ ਦਾ ਇੱਕ ਕੇਅਰ ਟੈਕ ਕਰਾਇਆ ਸੀਗਾ ਕਿ ਉਹ ਲੱਗੇ ਨੇ ਉੱਥੇ ਜਿੱਥੇ ਇਸ ਟਾਈਮ ਮੱਕੀ ਆ ਜਿਹਨੂੰ ਮਤਲਬ ਹੁਣ ਕਮਰਸ਼ੀਅਲੀ ਯੂਜ਼ ਕੀਤਾ ਜਾਂਦਾ ਖੇਤੀ ਦੇ ਤੌਰ ਤੇ ਉਹ ਜਗ੍ਹਾ ਤੇ ਬੂਟੇ ਲੱਗੇ ਹੋਏ ਸੀਗੇ ਉਹ ਬੂਟੇ ਪੱਟੇ ਗਏ ਉਹਨੂੰ ਹੁਣ ਬਾਹੀ ਜੋਗ ਬਣਾ ਲਿਆ ਤੇ ਉਸ ਤੋਂ ਬਾਅਦ ਫਿਰ ਅਸੀਂ ਨੇ ਲਗਭਗ 450 ਬੂਟਾ ਲਾਇਆ ਸੀਗਾ ਜੀ ਚੋ 150 ਬੂਟਾ ਇਸ ਸਾਈਡ ਸੀਗਾ ਤੇ 300 ਬੂਟਾ ਉਹਦੀ ਅਸੀਂ ਬਾਉਂਡਰੀ ਵਾਲ ਦਾ ਲਾਇਆ ਸੀ ਉਹ ਸਾਰੇ ਦੇ ਸਾਰੇ ਇਹਨਾਂ ਨੇ ਫਿਰ ਬੁਆਦ ਬਣਾਇਆ ਉਹ ਬੂਟੇ ਹੀ ਪੱਟਦੇ ਤੇ ਜਿਹੜੀ ਆ ਢੇਕ ਪੱਟੀ ਗਈ ਆ ਇਹ ਤਾਂ ਬਸ ਹੁਣ ਬੇਮਤਲਬ ਆ ਬਸ ਇੱਕ ਮੰਡ ਦੇ ਵਿੱਚ ਆਇਆ ਦੋ ਬੰਦਿਆਂ ਦੇ ਉਹਨਾਂ ਨੇ ਚੱਕਿਆ ਵੀ ਆਪਾਂ ਇਹਨਾਂ ਨੂੰ ਪੱਟ ਦਿੰਨੇ ਆ ਤੇ ਇਹਦੇ ਪੈਸੇ ਨੇ ਜਿਹੜੇ ਨੂੰ ਉੱਥੇ ਵਰਤ ਲੈਣੇ ਆ ਕੋਈ ਕਿਸੇ ਕੋਲੇ ਮਤਲਬ ਇਸ ਚੀਜ਼ ਦਾ ਹਿਸਾਬ ਨਹੀਂ ਕਿ ਪੈਸਾ ਜਿਹੜਾ ਇੱਥੋਂ ਕਮਾਈ ਕਰੀ ਜਾਂਦੀ ਆ ਉਹਦੀ ਫਸਲ ਦੀ ਉਹ ਕਿੱਥੇ ਜਾ ਰਹੀ ਆ ਜਾਂ ਜਿਹੜੇ ਦਰਖਤ ਵੇਚਣੇ ਨੇ ਜਾਂ ਕੁਝ ਵੀ ਕਰਨਾ ਕਮਰਸ਼ੀਅਲੀ ਵੀ ਉਹ ਕਿੱਥੇ ਯੂਜ਼ ਕਰਨਾ ਉਹਨਾਂ ਦੀ ਆਪਣੀ ਮਰਜ਼ੀ ਆ ਸਾਰੇ ਦੀ ਸਾਰੇ ਇਹ ਜਿਹੜੀ ਭਾਈ ਮੱਕੀ ਬੀਜੀ ਗਈ ਆ ਇਹਦੇ ਵਿੱਚ ਮੰਡ ਦੇ ਵਿੱਚ ਹੁਣ ਇਹ ਕਿਹਦੇ ਵੱਲੋਂ ਬੀਜੀ ਗਈ ਆ ਤੇ ਕਿਹਨੇ ਠੇਕੇ ਦਿੱਤਾ ਇਹ ਅਸਲ ਵਿੱਚ ਇੱਕ ਕਮ ਕਮੇਟੀ ਦੇ ਪ੍ਰਧਾਨ ਕੌਣ ਨੇ ਉਹ ਹੈਗੇ ਨੇ ਇੱਥੇ ਉਹ ਵਿੱਚ ਇਨਵੋਲਵ ਨੇ ਇਸ ਦਰਖਤ ਕਟਾਉਣ ਦੇ ਜਾਂ ਹੋਰ ਨਹੀਂ ਮੈਨੂੰ ਨਹੀਂ ਲੱਗਦਾ ਪ੍ਰਧਾਨ ਦੀ ਨੌਲੇਜ ਦੇ ਵਿੱਚ ਇਹ ਚੀਜ਼ ਹੋਊਗੀ ਮੇਰੀ ਹੋਈ ਸੀ ਗੱਲ ਪ੍ਰਧਾਨ ਕਹਿੰਦਾ ਵੀ ਮੈਨੂੰ ਬਾਅਦ ਵਿੱਚ ਪਤਾ ਲੱਗਿਆ ਵੱਡਣ ਤੋਂ ਸਵੇਸ ਤਾਂ ਮੈਂ ਵੀ ਇਸ ਕਤਰ ਕਮੇਟੀ ਦੇ ਵਿੱਚ ਪਰ ਜਿਹੜੇ ਹੁਣ ਬੰਦੇ ਮੂਰੇ ਚਲਾ ਰਹੇ ਨੇਗੇ ਹੁਣ ਕਾਗਜ਼ਾਂ ਦੇ ਵਿੱਚ ਕੀ ਲਿਖਿਆ ਜਾਂਦਾ ਕੀ ਨਾ ਉਹ ਤਾਂ ਮਤਲਬ ਉਹਨਾਂ ਦੀ ਹੁੰਦੀ ਹੈ ਨਾ ਕਿ ਹਰੇਕ ਵਾਰੀ ਆਪਾਂ ਵਿਵਾਦ ਨਹੀਂ ਖੜਾ ਕਰਨਾ ਚਾਹੁੰਦੇ ਕਿ ਜਦੋਂ ਵੀ ਕੋਈ ਐਵੇਂ ਦਾ ਵਿਵਾਦ ਖੜਾ ਹੁੰਦਾ ਤਾਂ ਇੱਕ ਪਿੰਡ ਦਾ ਨਾਮ ਬਦਨਾਮੀ ਵਾਲੇ ਪਾਸੇ ਜਾਂਦਾ ਪਰ ਹੁਣ ਇਹ ਜਿਹੜੀ ਚੀਜ਼ ਆ ਅੱਜ ਹੋਈ ਅੱਜ ਵੀ ਉਹਨਾਂ ਨੇ ਇਹੀ ਚੀਜ਼ ਕਹੀ ਆ ਕਹਿੰਦੇ ਜਿਹੜੇ ਬੂਟੇ ਪੱਤੇ ਗਏ ਪੁਰਾਣਾ ਕੁਝ ਵੀ ਹੋ ਗਿਆ ਉਹਦੀ ਤੁਸੀਂ ਗੱਲ ਨਾ ਕਰੋ ਨਾ ਮੈਂ ਅਸੀਂ ਪੱਟਦੇ ਨਹੀਂ ਹੈਗੇ ਤੇ ਅਸੀਂ ਕਿਹਾ ਵੀ ਚਲੋ ਜਿਹੜਾ ਪੱਟਿਆ ਵੀ ਇਹਦੀ ਪਰਪਾਈ ਕਿਵੇਂ ਕਰਾਂਗੇ ਕਹਿੰਦੇ ਇਹਦੀ ਕੋਈ ਪਰਪਾਈ ਨਹੀਂ ਹੁੰਦੀ ਹੁਣ ਕੀ ਮੰਗ ਕਰਦੇ ਹੋ ਤੁਸੀਂ ਮੰਗ ਤਾਂ ਬਾਈ ਇਹੀ ਆ ਕਿ ਦਰਖਤ ਚਾਹੇ ਕੱਲੀ ਇਸ ਜਗ੍ਹਾ ਤੇ ਨਹੀਂ ਕਿ ਰੁੱਖ ਕਿਤੇ ਵੀ ਆ ਜਿਹੜਾ ਰੁੱਖ ਬਚਾਇਆ ਜਾ ਸਕਦਾ ਕੋਸ਼ਿਸ਼ ਵੱਧ ਤੋਂ ਵੱਧ ਆਪਾਂ ਨੂੰ ਸਾਰਿਆਂ ਨੂੰ ਕਰਨੀ ਚਾਹੀਦੀ ਹੈ ਕਿ ਰੁੱਖ ਨੂੰ ਬਚਾਇਆ ਜਾਵੇ ਕਿਉਂਕਿ ਆਫਟਰ ਆਲ ਕੋਈ ਵੀ ਬੰਦਾ ਅਮੀਰ ਆ ਗਰੀਬ ਆ ਸਾਂ ਤਾਂ ਹੁਣ ਇਸੇ ਹਵਾ ਦੇ ਵਿੱਚ ਲੈਣਾ ਪਤਾ ਨਹੀਂ ਤਾਂ ਇਹਨਾਂ ਨੂੰ ਉਹ ਚੀਜ਼ ਦੀ ਨੌਲੇਜ ਪਤਾ ਨਹੀਂ ਇਹ ਉਸ ਚੀਜ਼ ਨੂੰ ਸੋਚਣਾ ਚਾਹੁੰਦੇ ਕਹਿੰਦੇ ਕਬੂਤਰ ਬਿੱਲੀ ਨੂੰ ਦੇਖ ਕੇ ਅੱਖਾਂ ਬੰਦ ਕਰ ਲੈਂਦਾ ਅਸੀਂ ਕੁਦਰਤ ਦੇ ਪ੍ਰਕੋਪ ਨੂੰ ਦੇਖਦੇ ਹਣਾ ਫਿਰ ਅਸੀਂ ਅੱਖਾਂ ਵੀ ਚਲੰਨਾਂ ਵੀ ਨਾ ਸਾਡੇ ਕਰਕੇ ਕੁਝ ਨਹੀਂ ਹੋ ਰਿਹਾ ਪਰ ਆਪਦੀ ਗਲਤੀ ਨਹੀਂ ਮੰਨਣਾ ਚਾਹੁੰਦੇ ਸੀ ਇੱਕ ਕਮੇਟੀ ਦੇ ਕੁਝ ਬੰਦੇ ਮਤਲਬ ਬਾਰ ਬਾਰ ਗਲਤੀਆਂ ਕੀਤੀਆਂ ਜਾਂਦੀਆਂ ਕੀ ਕੀ ਉਹਨਾਂ ਨੂੰ ਮਤਲਬ ਮੰਗੇ ਇਹ ਵੀ ਆ ਵੀ ਕੀ ਕਮੇਟੀ ਦੇ ਵਿੱਚ ਉਹਨਾਂ ਨੂੰ ਬਾਹਰ ਕੀਤਾ ਜਾਵੇ ਦੇਖੋ ਇਹ ਸਾਰਾ ਜਿਹੜਾ ਸਾਡੇ ਨਗਰ ਦਾ ਫੈਸਲਾ ਵੀ ਕਿਹਨੂੰ ਬਾਹਰ ਕੱਢਣਾ ਕਿਹਨੂੰ ਕਮੇਟੀ ਦੇ ਵਿੱਚ ਰੱਖਣਾ ਇਹ ਸਾਰੇ ਇਕੱਠੇ ਹੋਣਗੇ ਉਹ ਸੋਚਣਗੇ ਉਹਨਾਂ ਦਾ ਫੈਸਲਾ ਵੀ ਕੀ ਕਰਨਾ ਪਰ ਜਿਹੜੇ ਰੁੱਖ ਪੱਤੇ ਯਾਰ ਨੇ ਸਾਂਝੀ ਇਹਦੇ ਖਿਲਾਫ ਕੜਨਾ ਸਾਡਾ ਫਰਜ਼ ਹੈ ਜੇ ਤੇ ਅਸੀਂ ਖੜਾਂਗੇ ਬਈ ਇਹ ਵੀ ਸੁਣੋ ਚਾਹਿਆ ਕਿ ਕਮੇਟੀ ਦੇ ਕੁਝ ਮੈਂਬਰ ਨੇ ਜਿਹੜੇ ਪੈਲਸ ਕਮੇਟੀ ਦੇ ਨੇ ਉਹ ਕਹਿ ਰਹੇ ਨੇ ਕਿ ਪੈਲਸਾਂ ਦੇ ਵਿੱਚ ਵੀ ਨਿੰਮਾ ਜਾਂ ਡੇਕਾ ਨਹੀਂ ਲੱਗਦੇ ਵੀ ਵਧੀਆ ਦਰਖਤ ਨੇ ਜਿਹੜੇ ਉਹ ਲਗਾਉਣੇ ਚਾਹੀਦੇ ਨੇ ਬਾਈ ਜੀ ਤੁਸੀਂ ਮੈਨੂੰ ਉਹਨਾਂ ਤੋਂ ਇੱਕ ਗਿਣਤੀ ਤੇ ਇੱਕ ਨੰਬਰ ਲਿਆ ਦਿਓ ਵੀ ਉਹਨਾਂ ਨੂੰ ਕਿਹੜਾ ਦਰਖਤ ਚਾਹੀਦਾ ਤੇ ਕਿੱਥੇ ਲਾਈਏ ਜਿਹੜੇ ਨੂੰ ਹੋ ਨਾ ਖਰਾਬ ਕਰਨ ਬਾਈ ਜੀ ਮੈਂ ਉਹਨਾਂ ਨੂੰ ਬੇਲ ਕਹਿ ਰਹੇ ਨੇ ਜੀ ਆਪਣੀ ਦੂਸਰੀ ਬੇਲ ਕਹਿ ਰਹੇ ਨੇਗੇ ਵੀ ਬੇਲ ਆਪ ਨੂੰ ਆਕਸੀਜਨ ਥੋੜੀ ਦਿਓ ਬਈ ਦਰਖਤਾਂ ਨੇ ਆਪਾਂ ਨੂੰ ਆਕਸੀਜਨ ਦੇਣੀਆਂ ਜਿਹੜੀ ਆਪਣੀ ਡਿਜ਼ਾਈਨ ਵਾਲੀ ਬੇਲ ਆ ਵੀ ਉਹ ਕਹਿੰਦੇ ਵੀ ਬੇਲ ਲਾ ਦਿਓ ਸਾਰੇ ਕਿਤੇ ਬੇਲ ਨਹੀਂ ਆਪ ਨੂੰ ਆਕਸੀਜਨ ਦੇਣੀਆਂ ਭਾਈ ਮੇਨ ਮੁੱਦਾ ਆਪਣਾ ਇਹ ਹੈਗਾ ਵੀ ਜਿਹੜੇ ਆਪਣੇ ਵੱਡੇ ਦਰਖਤ ਨੇ ਆਕਸੀਜਨ ਤਾਂ ਆਪਾਂ ਨੂੰ ਉਹੀ ਦੇਣਗੇ ਬੋੜ ਹੋ ਗਏ ਨਿੰਮ ਹੋ ਗਏ ਡੇਕਾਂ ਹੋ ਗਈਆਂ ਟਾਲੀਆਂ ਹੋ ਗਈਆਂ ਕੋਈ ਦੇਸੀ ਕਿੱਕਰ ਲਾ ਲੋ ਜਿਹੜੇ ਆਪਣੇ ਮੇਨ ਦਰਖਤ ਨੇ ਉਹ ਹੋਣੇ ਚਾਹੀਦੇ ਨੇ ਭਾਈ ਬੇਲਾਂ ਨੂੰ ਕਹ ਦਿੰਦੇ ਨੇ ਬੇਲਾਂ ਨੂੰ ਕੀ ਕਰਾਂਗੇ ਆ ਕਦੂਆਂ ਦੀਆਂ ਲਾ ਰਖੀਆਂ ਨੇ ਕਦੇ ਸਬਜ਼ੀਆਂ ਲਾ ਲਈਆਂ ਉਹਰੇ ਉਹਨਾਂ ਦਾ ਗੱਲਾਂ ਦਾ ਕੀ ਫਾਇਦਾ ਭਾਈ ਅਸਲੀ ਵਿਵਾਦ ਕੀ ਹੈ ਅਸਲੀ ਇਹ ਗੱਲ ਕਰੀਏ ਅਸਲੀ ਵਿਵਾਦ ਇਹੀ ਆ ਬਿਰਜੀ ਉਹਰੇ ਦਰਖਤ ਨੇ ਜਿਹੜੇ ਉਹ ਵਧੀਆ ਲੱਗਣੇ ਚਾਹੀਦੇ ਨੇ ਜਿਹੜੇ ਆਕਸੀਜਨ ਸਾਨੂੰ ਵੱਧ ਤੋਂ ਵੱਧ ਪ੍ਰਦਾਨ ਦੇ ਸਕਦੇ ਨੇ ਸੋਨ ਦੇ ਵਿੱਚ ਆਇਆ ਇਹ ਕਿ ਹੋਰ ਨਿਜੀ ਰੰਜਸ਼ਾ ਕਹਿੰਦੇ ਉਹ ਕੱਢੀ ਜਾ ਰਹੀ ਆ ਸੋਨ ਦੇ ਵਿੱਚ ਵੀ ਕਹਿੰਦੇ ਨਾ ਕੋਈ ਨਿਜੀ ਕੋਈ ਨਿਜੀ ਰੰਜਸ਼ ਨਹੀਂ ਸੋਨ ਦੇ ਵਿੱਚ ਵਿੱਚੋਂ ਗੱਲਾਂ ਆਈਆਂ ਸੋਨ ਦੇ ਵਿੱਚ ਜਦੋਂ মিডিਆ ਖੜਾ ਸੀ ਮੌਕੇ 'ਚ ਗੱਲਾਂ ਚੱਲ ਰਹੀਆਂ ਸੀ ਵਿੱਚ ਇਹ ਅੱਛਾ ਜੀ ਇਹ ਨਿਜੀ ਰੰਜਸ਼ ਕੱਢੀ ਜਾ ਰਹੀ ਆ ਇਹ ਕੋਈ ਹੋਰ ਇਹਦੇ ਬਾਰੇ ਕੀ ਕਹੋਗੇ ਇਹ ਭਾਈ ਕਿਸੇ ਦੀ ਕੋਈ ਨਿਜੀ ਰ ਆਪਾਂ ਤਾਂ ਇਹੀ ਕਹਨੇ ਆ ਉਹ ਆਪਾਂ ਆਪਦੀ ਆਗਲਾ ਘਰੇ ਨੇ ਵੇੜੇ ਸਿਰਫ ਔਰੇ ਮਸਲਾ ਪੈਣਸ ਦਾਗਾ ਵੀ ਔਰੇ ਦਰਖਤਾਂ ਦਾ ਮਸਲਾਗਾ ਵੀ ਦਰਖਤ ਹੀ ਲੱਗਨੇ ਚਾਹੀਦੇ ਨੇ ਚਲੋ ਜੇ ਦੋ ਵੱਧ ਲੱਗ ਜਾਣਗੇ ਬਾਈ ਫੇਰ ਕਿਹੜਾ ਆਪਾਂ ਨੂੰ ਇਹ ਚੀਜ਼ ਦਾ ਕੋਈ ਨੁਕਸਾਨ ਹੋ ਜੂਗਾ ਠੀਕ ਹੈ ਜੀ ਜੇ ਆਪਾਂ ਕਹੀਏ ਵੀ ਆਪਾਂ ਨੇ ਔਰੇ ਟਾਵਰ ਬਣਾਉਣੀਆਂ ਟਾਵਰ ਬਣਾਉਣ ਵਾਸਤੇ ਤਾਂ ਪਰ ਬਾਈ ਆਪਦੀਆਂ ਜ਼ਮੀਨਾਂ 'ਚ ਲਾਓ ਆਪਦੀਆਂ ਜ਼ਮੀਨਾਂ 'ਚ ਆਪਦੇ ਘਰਾਂ 'ਚ ਲਾਓ ਆਪਾਂ ਨੇ ਘਰਾਂ 'ਚੋਂ ਦਾ ਦਰਖਤ ਪਟਾ ਦੇ ਬਈ ਦੇਖ ਲਓ ਜਿਹੜੇ ਕਿਤੇ ਵੀ ਲਾ ਲਓ ਦੱਕਰਾਂ ਚੋਂ ਦਰਖਤ ਪੜਾਏ ਸ਼ੈੱਡ ਪਾ ਲੈ ਬਈ ਬੈਨੇ ਤਾਂ ਆਪਾਂ ਛਾਂ ਦੇ ਥੱਲੀਆਂ ਹੁਣ ਸ਼ੈੱਡ ਦਾ ਥੱਲ ਕਿੰਨਾ ਤਾਪਦਾ ਬਈ ਜੀ ਹੁਣ ਉਰੇ ਵੀ ਉਰੇ ਤੁਸੀਂ ਐ ਲਾ ਲਓ ਵੀ ਕਹਿੰਦੇ ਸ਼ੈੱਡ ਪਾਉਣਾ ਦਰਖਤ ਪੜਾਤਾ ਸਰਪੰਚ ਸਾਹਿਬ ਕੀ ਕਹੋਗੇ ਜਿਵੇਂ ਕੀ ਬਿਵਾਦ ਚੱਲ ਰਿਹਾ ਦਰਖਤਾਂ ਨੂੰ ਬੱਦਨ ਨੂੰ ਲੈ ਕੇ ਉਹਦੇ ਬਾਰੇ ਕੀ ਕਹੋਗੇ ਜਿਵੇਂ ਕੀ ਉਹ ਜਿਹੜੀ ਜਿਹੜੀ ਜ਼ਮੀਨ ਹੈ ਜੀ ਉਹ ਉਹ ਆਪਣੀ ਪੰਚਾਇਤੀ ਜ਼ਮੀਨ ਹੈ ਜੀ ਉਹ ਅਜੇ ਨਹੀਂ ਸਸਿਕਾ ਕਰਾਇਆ ਕਰਾ ਤਾਂ ਪਹਿਲਾਂ ਸਸਿਕਾ ਵੀਰ ਜੀ ਉਹ ਜਿਹੜਾ ਹੈ ਨਾ ਜੀ ਸਾਡੇ ਕਮਿਊਨਿਟੀ ਹਾਲ ਬਣੇ ਹੋਏ ਨੇ ਚਾਰ ਠੀਕ ਹੈ ਜੀ ਚਾਰੇ ਸ਼ਾਮਲਟ ਜ਼ਮੀਨ ਤੇ ਬਣੇ ਹੋਏ ਨੇ ਜਿੱਥੇ ਲੋਕਾਂ ਦੀਆਂ ਰੂੜੀਆਂ ਸੀ ਬਿਲਕੁਲ ਜੀ ਕੋਸਰ ਰਿਜਿਸਟਰੀ ਵਾਲੀਆਂ ਵੀ ਹੋ ਸਕਦੀਆਂ ਨੇ ਕੁਝ ਸ਼ਾਮਲਟ ਵੀ ਹੋ ਸਕਦੀਆਂ ਨੇ ਠੀਕ ਹੈ ਜੀ ਤੇ ਉੱਤੇ ਕਮਿਟੀ ਸਾਡੀਆਂ ਰਜਿਸਟਰਡ ਬਣੀਆਂ ਹੋਈਆਂ ਨੇ ਚਾਰੇ ਕਮਿਊਨਿਟੀ ਹਾਲਾਂ ਦੇ ਆ ਠੀਕ ਹੈ ਜੀ ਪਿੰਡ ਦੀ ਆਬਾਦੀ ਹੁਣ ਵੱਧ ਹੋਣ ਕਾਰਨ ਤਾਂ ਤਾਂ ਆਪ ਕੋ ਆਪਣੀਆਂ ਬੱਤੀਆਂ ਸੀ ਬੱਤੀਆਂ ਨੇ ਪਿੰਡ ਦੀਆਂ ਹਾਂਜੀ ਉਹ ਬਣਾਏ ਹੋਏ ਨੇ ਬਿਲਕੁਲ ਜੀ ਇਹ ਆਬਾਦ ਚੱਲ ਰਿਹਾ ਮੈਂ ਇਸ ਟਾਈਮ ਬਿਮਾਰ ਚੱਲ ਰਿਹਾ ਥੋੜਾ ਜਿਹਾ ਸੈਲ ਕਿਤੇ ਹੋਏ ਨੇ ਠੀਕ ਹੈ ਜੀ ਉਹ ਇਹ ਹੈ ਵੀ ਕਮੇਟੀ ਬਣੀ ਹੋਈ ਹੈ ਕਮੇਟੀ ਦੀ ਹੈ ਜ਼ਿੰਮੇਵਾਰੀ ਹੈ ਇੱਥੇ ਠੀਕ ਹੈ ਜੀ ਜਿਹੜੇ ਵੀ ਕਮੇਟੀ ਦੇ ਪ੍ਰਧਾਨ ਨੇ ਮੈਂਬਰ ਨੇ ਉਹਨਾਂ ਨੇ ਫੈਸਲਾ ਕੋਈ ਸੋਚ ਸਮਝ ਕੇ ਲਿਆ ਹੋਊਗਾ ਜੇ ਰਸੀਦ ਕੱਟਦੇ ਹੋਣੇ ਜਾਂ ਕਿਸੇ ਤਰ੍ਹਾਂ ਕੁਝ ਵੀ ਕਰਤੀ ਹੋਣੀ ਠੀਕ ਹੈ ਜੀ ਉਹ ਰਸੀਦ ਕੱਟ ਕੱਟ ਕੇ ਮੈਨੂੰ ਜਮ੍ਹਾਂ ਕਰਾਉਂਦੇ ਹੋਣੇ ਠੀਕ ਹੈ ਜੀ ਬਾਕੀ ਜੇ ਕੋਈ ਜ਼ਿਆਦਾ ਦਿੱਕਤ ਆਉਂਦੀ ਆ ਤਾਂ ਪੰਚਾਇਤ ਵੱਲੋਂ ਅਸੀਂ ਜੋ ਵੀ ਬਣਦੀ ਕਾਰਵਾਈ ਹੋ ਉਹ ਅਗਲੇ ਦਿਨ ਕਰਨ ਨੂੰ ਤੇ ਕਰਨ ਨੂੰ ਤਿਆਰ ਹਾਂ ਜੀ ਠੀਕ ਹੈ ਜੀ ਧੰਨਵਾਦ ਜੀ ਠੀਕ ਹੈ ਪ੍ਰਧਾਨ ਸਾਹਿਬ ਇਹ ਦੱਸੋ ਜੀ ਮੈਨੂੰ ਮੜਾ ਜਾ ਵੀ ਜਿਹੜੇ ਕੀ ਦਰਖਤ ਵੱਡੇ ਗਏ ਨੇ ਉਹਦੇ ਬਾਰੇ ਕੀ ਕਹੋਗੇ ਜੀ ਜਿਹੜੇ ਪਾਇਲਸ ਦੇ ਵਿੱਚ ਦਰਖਤ ਵੱਡੇ ਗਏ ਨੇ ਉਹਦੇ ਬਾਰੇ ਜਾਣਕਾਰੀ ਸਾਂਝੀ ਕਰ ਦਿਓ ਮਰੀਏ। ਬਾਈ ਜੀ ਉਹ ਗੱਲ ਹੈ ਕਿ ਜਿਹੜੇ ਹਾਜ਼ਰ ਨੇ ਰਸ ਤਾਂ ਮੈਂ ਥੋੜਾ ਚੰਡੀਗੜ੍ਹ ਆ ਤੇ ਜਦੋਂ ਮੈਂ ਦੋ ਦਿਨਾਂ ਤੱਕ ਪੰਡਾਵਾਂਗੇ ਤੇ ਸਾਰੇ ਵੇਲੇ ਤੇ ਕਮੇਟੀ ਸੰਮਤੀ ਮੈਂ ਜੋ ਮਦਸੋਂ ਨਗਰ ਤੇ ਕਮੇਟੀ ਫੈਸਲਾ ਕਰੋ ਕਿ ਉਹ ਪੂਰ ਵੱਤੇ ਚਾਰਜ ਦਿੱਤਾ ਜਾਊਗਾ ਜੀ। ਠੀਕ ਆ ਸਰ ਇਹ ਥੋੜਾ ਪੱਕਾ ਸੀ ਜੀ ਚਲਾਵਾਂਗੇ ਜੀ ਚੈਨਲ ਤੇ ਚੱਲੂਗਾ ਜੀ। ਕੋਈ ਗੱਲ ਨਹੀਂ ਕੋਈ ਗੱਲ। ਠੀਕ ਆ ਸਰ ਧੰਨਵਾਦ ਜੀ।